ਸਮਾਣਾ ਦਾ ਤੁਹਾਨੂੰ ਉਹ ਕੋਠੀ ਦਿਖਾਉਣ ਜਾ ਰਹੇ ਹਾਂ ਜਿੱਥੇ ਕਿ ਸ਼ਿਵ ਸੈਨਾ ਦੇ ਆਗੂ ਹੈ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸਬਨੀ ਅਰੋੜਾ, ਜਿਨ੍ਹਾਂ ਦੇ ਘਰ ਦੇ ਵਿੱਚ ਵਾਰਦਾਤ ਹੋਈ ਹੈ। ਚੋਰਾਂ ਨੇ ਰਾਤ ਇੱਥੇ ਆ ਕੇ ਇਸ ਘਰ ਦੇ ਵਿੱਚ ਨਗਦੀ ਤੇ ਸੋਨਾ ਚੋਰੀ ਕੀਤਾ ਹੈ। ਇਹਨਾਂ ਦੀ ਇੱਕੋ ਮੰਗ ਹੈ ਕਿ ਜਿਹੜੀ ਵਾਰਦਾਤ ਹੋਈ ਹੈ ਇਸਕੇ ਘਰ ਦੇ ਉੱਤੇ, ਜਿਹੜਾ ਆਗੂ ਹੈ ਸ਼ਿਵ ਸੈਨਾ ਦੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਹੈ ਅਸਬਨੀ ਅਰੋੜਾ, ਚੋਰੀ ਕੀ ਵਾਰਦਾਤ ਹੋਈ ਹੈ, ਲੇਕਿਨ ਉਹਨਾਂ ਦਾ ਕਹਿਣਾ ਕਿ ਮੇਰੇ ਸੁਰੱਖਿਆ ਗਾਰਡ ਘਟਾਏ ਗਏ ਹੈ, ਇੱਕ ਮੁਲਾਜ਼ਮ ਰਹਿ ਗਿਆ। ਜੇ ਮੰਨ ਲਓ ਜ਼ਿਆਦਾ ਮੁਲਾਜ਼ਮ ਹੁੰਦੇ ਤਾਂ ਮੇਰੇ ਘਰ 'ਚ ਨੁਕਸਾਨ ਵੀ ਨਹੀਂ ਹੋਣਾ ਥਾ, ਮੇਰੇ ਕਿਸੇ ਪਰਿਵਾਰ ਦਾ ਨੁਕਸਾਨ ਵੀ ਹੋ ਸਕਦਾ ਸੀ। ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਡੀਜੀਪੀ ਪੰਜਾਬ ਨੂੰ ਵੀ ਇੱਥੇ ਪੁਖਤਾ ਇੰਤਜ਼ਾਮ ਪੁਲਿਸ ਦੇ ਕੀਤੇ ਜਾਣ ਤਾਂ ਕਿ ਇਸ ਤਰ੍ਹਾਂ ਕੀ ਵਾਰਦਾਤ ਨਾ ਹੋਵੇ ਔਰ ਮੇਰੇ ਪਰਿਵਾਰ ਕੀ ਸੁਰੱਖਿਆ ਹੋ ਸਕੇ। ਪੁਲਿਸ ਅਧਿਕਾਰੀ ਪੂਰਨ ਸਿੰਘ ਜੀ ਇੱਥੇ ਪਹੁੰਚੇ ਹੈ, ਜਾਂਚ ਕੀਤੀ ਹੈ, ਸਾਰਾ ਕੁਝ ਤਹਿਕੀਕਾਤ ਕਰੇ।
ਇਹ ਸਾਨੂੰ ਸਵੇਰੇ 9:45 ਵਜੇ ਇਨਫੋਰਮੇਸ਼ਨ ਥਾਣੇ 'ਚ ਆਈ ਸੀ ਵੀ ਅਸ਼ਵਨੀ ਅਰੋੜਾ ਜੀ, ਜਿਹੜੇ ਸ਼ਿਵ ਸੈਨਾ ਦੇ ਪ੍ਰਧਾਨ ਨੇ ਸਮਾਣੇ ਦੇ, ਉਹਨਾਂ ਨੇ ਤਾਂ ਢਿੱਲੋਂ ਕੋਲੋਂ ਕੋਈ ਨਵੀਂ ਰਿਹਾਇਸ਼ ਕੀਤੀ, ਉੱਥੇ ਸਮਾਨ ਸ਼ਿਫਟ ਕਰ ਰਹੇ ਸੀ। ਤੇ ਜਦੋਂ ਉਹਨਾਂ ਦਾ ਬੇਟਾ ਕਿਤੇ ਅੱਜ ਲੰਘੀ ਰਾਤ ਸਵੇਰੇ ਮਕਾਨ 'ਚ ਆਇਆ ਸਮਾਨ ਵਗੈਰਾ ਰੱਖਣ, ਉਹਨਾਂ ਨੇ ਦੇਖਿਆ ਵੀ ਜਿਹੜਾ ਕੋਠੀ ਦਾ ਲੋਬੀ ਦਾ ਗੇਟ ਟੁੱਟਾ ਪਿਆ। ਅੰਦਰ ਜਦੋਂ ਜਾ ਕੇ ਦੇਖਿਆ, ਉਹਨਾਂ ਕਮਰੇ 'ਚ ਸਾਰਾ ਸਮਾਨ ਵਗੈਰਾ ਖਿਲਰਿਆ ਪਿਆ ਸੀ। ਤੇ ਇਹਨਾਂ ਨੇ ਆਪਣੇ ਡੈਡੀ ਨੂੰ ਤੁਰੰਤ ਆਪਣੇ ਪਿਤਾ ਨੂੰ ਦੱਸਿਆ। ਪਿਤਾ ਨੇ ਫਿਰ ਸਾਡੇ ਸਿਟੀ ਥਾਣੇ ਇਤਲਾਹ ਦਿੱਤੀ। ਅਸੀਂ ਮੌਕੇ 'ਤੇ ਆਏ ਹਾਂ ਤੇ ਮੌਕੇ 'ਤੇ ਅਸੀਂ ਜਾਇਜ਼ਾ ਲਿਆ ਵੀ ਸਾਰਾ ਸਮਾਨ ਵਗੈਰਾ ਕਮਰਿਆਂ 'ਚ ਖਿਲਰਿਆ ਪਿਆ, ਅਣਪਛਾਤੇ ਵਿਅਕਤੀ ਚੋਰੀ ਕਰਕੇ ਲੈ ਗਏ ਨੇ। ਤੇ ਨਾਲ ਅਸੀਂ ਘਰਾਂ ਦੇ ਕੈਮਰੇ ਖੰਗਾਲ ਰਹੇ ਹਾਂ ਤੇ ਜੋ ਸਾਹਮਣੇ ਆਏਗੀ ਉਹ ਅੱਗੇ ਕਾਰਵਾਈ ਕੀਤੀ ਜਾਵੇਗੀ।
ਕਿੰਨਾ ਕੁ ਨੁਕਸਾਨ ਦੱਸ ਰਹੇ ਹੈ ਅਸਲ?
ਨੁਕਸਾਨ ਤਾਂ ਇਹ ਇਹਨਾਂ ਦੇ ਕਹਿਣ ਮੁਤਾਬਕ ਵੀ ਸਾਡਾ ਕੋਈ 1,20,000 ਰੁਪਇਆ ਨਕਦ ਕੈਸ਼ ਸੀ ਤੇ ਸਾਡੇ ਕੋਲ 3 ਲੱਖ Gold ਕਹਿ ਰਹੇ ਨੇ।
ਦੇਖੋ ਜੀ, ਮੇਰੇ ਕੋਲ ਤਿੰਨ ਸੁਰੱਖਿਆ ਕਰਮੀ ਸੀ, ਦੋ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸੀ, ਇੱਕ ਸਿਟੀ ਪੁਲਿਸ ਵੱਲੋਂ ਸੀ। ਮੇਰੇ ਦੋ ਸੁਰੱਖਿਆ ਕਰਮੀ ਮਾਨਯੋਗ ਐਸਐਸਪੀ ਸਾਹਿਬ ਨੂੰ ਮੈਂ ਮਿਲਿਆ ਸੀਗਾ, ਰਿਕੁਐਸਟ ਕੀਤੀ ਸੀ, ਕਹਿੰਦੇ ਭੇਜ ਦਾਂਗੇ। ਅੱਜ ਜੇ ਸੁਰੱਖਿਆ ਕਰਮੀ ਅੰਦਰ ਮੌਜੂਦ ਹੁੰਦੇ ਤਾਂ ਆਹ ਸਾਡੇ ਨਾਲ ਘਟਨਾ ਨਾ ਵਾਪਰਦੀ। ਹੁਣ ਮੇਰੇ ਕੋਲ ਇੱਕ ਬੰਦਾ, ਜੇ ਮੈਂ ਇੱਕ ਬੰਦਾ ਬਾਹਰ ਲੈ ਕੇ ਜਾਂਦਾ ਜੀ, ਪਿੱਛੋਂ ਮੇਰੀ ਮਿਸਿਜ ਹੈ, ਮੇਰੇ ਛੋਟੇ ਛੋਟੇ ਬੱਚੇ ਨੇ, ਉਹ ਮਾਰ ਦਿੰਦੇ। ਇੱਕ ਤਰ੍ਹਾਂ ਇਹ ਜਾਨਲੇਵਾ ਹਮਲਾ ਹੀ ਹੈ ਜੀ। ਅਸੀਂ ਪੁਲਿਸ ਨੂੰ ਐਪਰੀਸ਼ੀਏਟ ਕਰਦੇ ਹਾਂ, ਪਰ ਸਰਕਾਰ ਅੱਗੇ ਅਸੀਂ ਆਪਣੀ ਪੰਜਾਬ ਪੁਲਿਸ ਨੂੰ ਸਲੂਟ ਕਰਦੇ ਹਾਂ। ਇਹ ਵਿਚਾਰੇ 24 ਘੰਟੇ ਡਿਊਟੀ ਕਰਦੇ ਨੇ। ਸਰਕਾਰਾਂ ਨੂੰ ਚਾਹੀਦਾ ਹੈ ਵੀ ਇਹਨੂੰ ਸੁਚੇਤਤਾ ਨਾਲ ਲੈਣ ਤੇ ਪੰਜਾਬ ਪੁਲਿਸ ਦੇ ਹੱਥ ਖੁੱਲੇ ਛੱਡਣ ਤਾਂ ਕਿ ਇਹਨਾਂ ਚੋਰਾਂ ਤੇ ਜਾਂ ਇਹਨਾਂ ਗੈਂਗਸਟਰਾਂ ਤੇ ਨਕੇਲ ਪਾਈ ਦੇ। ਪਿੱਛੇ ਜੇ ਸਾਡੇ ਮੋਗੇ ਦਾ ਜ਼ਿਲ੍ਹਾ ਪ੍ਰਧਾਨ ਸੀਗਾ ਮੰਗਾ, ਉਹਨੂੰ ਗੈਂਗਸਟਰਾਂ ਨੇ ਦਿਨ ਦਿਹਾੜੇ ਮਾਰਤਾ ਸੀ। ਉਹੀ ਕੰਮ ਅੱਜ ਇੱਥੇ ਹੋਣਾ। ਫਿਰ ਇਹ ਕਹਿੰਦੇ ਵੀ ਗਨਮੈਨਾਂ ਦੀ ਮੰਗ ਕਰਦੇ ਆ। ਗਨਮੈਨ ਕਿਉਂ ਨਾ ਹੋਣ, ਜਦੋਂ ਅਸੀਂ ਸਮਾਜ ਪਾਰਟੀ ਦੇ ਹਾਂ, ਅਸੀਂ ਆਗੂ ਨੁਮਾਇੰਦੇ ਹਾਂ।
ਕੀ ਅਹੁਦੇ ਇਸ ਟਾਈਮ ਪੰਜਾਬ
ਮੈਂ ਪੰਜਾਬ ਐਗਜ਼ੈਕਟਿਵ ਪ੍ਰੈਜ਼ੀਡੈਂਟ ਹਾਂ ਜੀ ਸ਼ਿਵ ਸੈਨਾ ਬਾਲ ਠਾਕਰੇ ਸ਼ਿੰਦੇ ਗਰੁੱਪ ਦਾ, ਸਾਡੀ ਰਜਿਸਟਰਡ ਪਾਰਟੀ ਹੈ। ਪਰ ਅਸੀਂ ਸਮਾਜ ਦੀ ਸੇਵਾ ਕਰਦੇ ਹਾਂ, ਲੋਕਾਂ 'ਚ ਵਿਚਰਦੇ ਹਾਂ। ਅਸੀਂ ਕੋਈ ਗਲਤ ਸਟੇਟਮੈਂਟ ਨਹੀਂ ਦਿੰਦੇ, ਕੋਈ ਗਲਤ ਸਪੀਚ ਨਹੀਂ ਕਰਦੇ। ਇਹ ਮਾਨਯੋਗ ਡੀਜੀਪੀ ਸਾਹਿਬ ਨੂੰ, ਮਾਨਯੋਗ ਐਸਐਸਪੀ ਸਾਹਿਬ ਨੂੰ, ਮਾਨਯੋਗ ਡਿਪਟੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ ਚਾਹੀਦਾ ਵੀ ਜਿਹੜੇ ਥ੍ਰੈਟ ਪਰਸਨ ਨੇ ਜਾਂ ਜਿਹੜੇ ਹਿੰਦੂ ਆਗੂ ਨੇ, ਉਹਨਾਂ ਦੀ ਸੁਰੱਖਿਆ ਤੁਸੀਂ ਕਾਇਮ ਰਹਿਣ ਦਿਓ। ਨਹੀਂ, ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਮੰਗਾ ਜੀ ਗਏ ਨੇ, ਕੱਲ੍ਹ ਨੂੰ ਉਹਦਾ ਟਾਰਗੇਟ ਮੈਂ ਵੀ ਹੋ ਸਕਦਾ। ਹਜੇ ਹਫਤਾ ਪਹਿਲਾਂ ਇਨਪੁਟ ਸੀ, ਐਸਐਚਓ ਸਾਹਿਬ ਆਏ ਸੀ, ਡਿਪਟੀ ਸਾਹਿਬ ਆਏ ਸੀਗੇ, ਉਹ ਆਪ ਰਾਤ ਨੂੰ ਇੱਥੋਂ 11:30 12 ਵਜੇ ਚੈੱਕ ਕਰਕੇ ਗਏ ਨੇ। ਸੋ ਮੇਰੀ ਤਾਂ ਇਹੀ ਰਿਕੁਐਸਟ ਹੈ, ਅੱਗੋਂ ਪ੍ਰਸ਼ਾਸਨ ਨੂੰ ਮੈਂ ਇਹੀ ਅਪੀਲ ਕਰਦਾ ਵੀ ਹਿੰਦੂ ਨੇਤਾਵਾਂ ਦੀ ਸੁਰੱਖਿਆ ਕਾਇਮ ਰਹਿਣ ਦਿਓ, ਨਹੀਂ ਤਾਂ ਅੱਜ ਮੈਂ ਜਾਂ ਮੇਰੇ ਬੱਚੇ ਕੋਈ ਨਾ ਕੋਈ ਮਾਰ ਜਾਣਾ ਸੀਗਾ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.